ਲੋਕ ਹਿੱਤ, ਲੋਕਾਂ ਦੀ ਆਵਾਜ਼।
ਹਾਂਜੀ, ਤੁਸੀਂ ਵੇਖ ਸਕਦੇ ਜਿਵੇਂ ਉਹਨਾਂ ਦੀ ਪੋਸਟ ਹੈ ਪਾਕਿਸਤਾਨ ਦੀ, ਤੇ ਪਾਣੀ ਜ਼ਿਆਦਾ ਆਉਣ ਨਾਲ ਉਹ ਉੱਥੋਂ ਭੱਜ ਗਏ ਨੇ। ਉਹ ਬਿਲਕੁਲ ਖਾਲੀ, ਮਤਲਬ ਕਿ ਪੋਸਟ ਵਾ ਉਹਨਾਂ ਦੀ। ਹਾਂਜੀ, ਆਹ ਪਿੱਪਲ ਦੇ ਮਗਰਲੇ ਪਾਸੇ ਤੁਸੀਂ ਵੇਖ ਸਕਦੇ ਜੀ, ਜਿਹੜਾ ਇਹ ਬੰਨ੍ਹ ਟੁੱਟਾ ਤੇ ਪਾਣੀ ਜਿਹੜਾ ਵਾ ਉਹ ਇੱਥੋਂ ਤੱਕ ਪਹੁੰਚਿਆ ਵਾ ਪਾਕਿਸਤਾਨ ਦੀ ਤਰਫ ਤੋਂ। ਇਹ ਸਹਿਰਾ ਪਿੰਡ ਜੇ, ਸਹਿਰਾ, ਪਾਕਿਸਤਾਨ ਦਾ ਸਹਿਰਾ ਪਿੰਡ। ਪਾਕਿਸਤਾਨੀ ਭਰਾਵਾਂ ਨੇ ਵੀ ਬੰਨ੍ਹ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਲੇਕਿਨ ਬੱਝਾ ਨਹੀਂ ਉਹਨਾਂ ਕੋਲ ਬੰਨ੍ਹ। ਹਾਂਜੀ।
ਤੇ ਪ੍ਰਗਟ ਸਿੰਘ ਹੁੰਦਾ ਕੋਈ ਪਿੰਡ ਦਾ ਗ੍ਰੰਥੀ ਹੁੰਦਾ, ਉਹਨਾਂ ਦਾ ਹੁੰਦਾ ਰੋਜ਼ ਦਾ ਬੋਲਣ।
ਆਹ ਪਿੰਡ ਹੈ ਜੀ ਸਹਿਰਾ, ਇੱਥੋਂ ਟੁੱਟਾ ਜੇ ਬੰਨ੍ਹ। ਆਹ ਤੁਸੀਂ ਵੇਖ ਸਕਦੇ ਜਿਹੜਾ ਬੰਨ੍ਹ ਟੁੱਟਾ, ਉਹ ਇਸ ਜਗ੍ਹਾ ਤੇ ਟੁੱਟਾ ਵਾ। ਆਹ ਪਿੱਪਲ ਜਿਹਾ ਇਹਦੇ ਮਗਰਲੇ ਪਾਸੇ ਬੰਨ੍ਹ ਟੁੱਟਾ ਵਾ। ਆਹ ਪਾਕਿਸਤਾਨ ਦਾ ਪਿੰਡ ਜਿਹੜਾ ਸਹਿਰਾ ਜੇ। ਹਾਂਜੀ, ਆਹ ਸਹਿਰਾ ਪਿੰਡ ਜੇ ਤੇ ਆਹ ਪਿੱਪਲ ਦੇ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਬੰਨ੍ਹ ਟੁੱਟਾ ਜਿਹੜਾ। ਪਾਕਿਸਤਾਨ ਭਰਾਵਾਂ ਨੇ ਵੀ ਬੜੀ ਮਦਦ ਆਪਣੀ ਕੀਤੀ ਆ, ਉਹਨਾਂ ਬੜੇ ਬੰਨ੍ਹਣ ਦੀ ਮਦਦ। ਜੀ, ਕੀ ਕਹਿਣਾ ਚਾਹੁੰਦੇ ਜੀ ਤੁਸੀਂ ਆਹ ਮੋਰਚਿਆਂ ਬਾਰੇ ਗੱਲ ਕਰ ਰਹੇ ਹੋ?
ਮੋਰਚਿਆਂ ਬਾਰੇ ਵੀਰ ਜੀ ਤੁਹਾਨੂੰ ਇਹ ਦੱਸਿਆ ਸੀ ਤੇ ਆਹ ਵੇਖੋ, ਪਾਣੀ ਮੋਰਚੇ ਦੇ ਮੂੰਹ ਵਿੱਚ ਪੈ ਗਿਆ ਹੈ। ਇਹ ਜਿਹੜੇ ਮੋਰਚੇ ਨੇ, ਇਹ ਨੇ ਆਰਮੀ ਦੇ। ਨਾ ਹੀ ਇਹਨਾਂ ਨਾਲ ਛੇੜਛਾੜ ਨਹੀਂ ਕਰ ਸਕਦੇ ਕੋਈ ਤੇ ਨਾ ਇਹਨਾਂ ਦਾ ਕੋਈ ਅਸੀਂ ਹੱਲ ਕਰ ਸਕਦੇ ਪੱਕਾ। ਜਾਂ ਤਾਂ ਇਹ ਬੰਨ੍ਹ ਤਾਂ ਬਣਿਆ ਸੀ ਦਰਿਆ ਵਾਸਤੇ, ਇਹਨੂੰ ਆਰਮੀ ਨੇ ਆਪਦੇ ਇੰਟਰ 'ਚ ਲੈ ਲਿਆ ਹੈ। ਜੇ ਇੰਟਰ 'ਚ ਲੈਣਾ ਸੀ ਤੇ ਇਹਨੂੰ ਕੋਈ ਉੱਚਾ ਕਰਕੇ ਮੋਰਚਾ ਕੋਈ ਦਰਿਆ ਦੀ ਸਤ੍ਹਾ ਤੋਂ ਉੱਚਾ ਕਰਕੇ ਬਣਾਉਂਦੀ। ਆਹ ਯੱਬ ਗੜੱਬ ਕਰਕੇ ਰਾਤ ਬਰਾਤੇ ਤੋੜੇ ਲਾਏ ਨੇ। ਆਹ ਵੇਖ ਲਓ, ਬੰਨ੍ਹ ਦੇ ਵਿੱਚ, ਮੋਰਚਿਆਂ ਦੇ ਵਿੱਚ ਬਿਲਕੁਲ ਪਾਣੀ ਪੈਣ ਡਿਆ। ਜੇ ਇਹਦੇ ਨਾਲ ਦੀ ਪਾਣੀ ਪੈ ਗਿਆ ਤੇ ਪਾਣੀ ਉਸੇ ਵੇਲੇ ਟੁੱਟ ਜਾਣਾ।
ਕੀ ਮੰਗ ਕਰਦੇ ਹੋ ਮਤਲਬ ਕਿ ਜਿਹੜਾ
ਮੰਗ ਜੀ ਇਹ ਆ ਵੀ ਸਾਡੀ ਤੇ ਇਹ ਮੰਗ ਏ ਆਰਮੀ ਤੋਂ ਵੀ ਇਹਨਾਂ ਮੋਰਚਿਆਂ ਨੂੰ ਸਹੀ ਕਰਕੇ, ਉੱਚਾ ਕਰਕੇ ਤੇ ਮਜ਼ਬੂਤ ਕਰਕੇ ਬਣਾਇਆ ਜੇ। ਇੱਕ ਤਾਂ ਪਾਣੀ ਨਾਲ ਇਹਨਾਂ ਗਲ ਜਾਣਾ ਹੈ, ਨੁਕਸਾਨ ਉਹ ਵੀ ਹੋਣਾ ਹੈ, ਤੇ ਇੱਕ ਇਹਨਾਂ ਨੇ ਦਰਿਆ ਨੇ ਪਰਲੇ ਬੰਨੇ ਜਾ ਕੇ ਪਾਣੀ ਦਾ ਨੁਕਸਾਨ ਕਰ ਦੇਣਾ ਹੈ।